ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਤੋਂ ਕੁਝ ਦਿਨ ਪਹਿਲਾਂ ਵੀ ਅਸੀਂ ਤੁਹਾਨੂੰ ਵਿਕਾਸ ਦੀਆਂ ਤਸਵੀਰਾਂ ਦਿਖਾਈਆਂ ਸਨ। ਅੱਜ ਫਿਰ ਇੱਕ ਵਿਕਾਸ ਦੀ ਤਸਵੀਰ ਦਿਖਾਉਣੇ ਆ। ਕੈਂਚੀਆਂ 'ਚ ਪਲਟੀ ਹੋਈ ਇੱਕ ਟਰੈਲੀ, ਜਿਹਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਹੈ, ਕੌਣ ਕਰੇਗਾ ਇਸ ਦੀ ਭਰਪਾਈ? ਕਿਉਂਕਿ ਹਰ ਸਵਾਲ ਨੂੰ ਲੈ ਕੇ ਜਦੋਂ ਵੀ ਅਸੀਂ ਕਿਸੇ ਮੁੱਦੇ ਨੂੰ ਲੈ ਕੇ ਜਦੋਂ ਵੀ ਐਮਐਲਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਇਸ ਸੰਬੰਧੀ ਵੀ ਸਵਾਲ ਕੀਤੇ ਜਾਂਦੇ ਹਨ ਕਿ ਕੈਂਚੀਆਂ ਦਾ ਮੁੱਦਾ ਕਦੋਂ ਹੱਲ ਹੋਵੇਗਾ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਲਦੀ ਟੈਂਡਰ ਪੈ ਕੇ ਜਲਦੀ ਇਸ ਦਾ ਹੱਲ ਕੀਤਾ ਜਾਵੇ। ਕਿਉਂਕਿ ਕਈ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਕਿ 65 ਲੱਖ ਰੁਪਏ ਦਾ ਟੈਂਡਰ ਹੋ ਚੁੱਕਿਆ ਹੈ, ਕਿ ਉਹ ਜਲਦੀ ਹੀ ਟੈਂਡਰ ਦੇ ਕੇ ਇਸ ਦੀ ਹੱਲ, ਪਾਣੀ ਸੀਵਰੇਜ ਦਾ ਹੱਲ ਕੀਤਾ ਜਾਵੇਗਾ। ਅਗਰ ਨੈਸ਼ਨਲ NH7 ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਹਨ ਕਿ PWD ਕੰਮ ਕਰੇਗਾ। ਅਗਰ PWD ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਹੈ ਕਿ ਇਹ ਕੰਮ ਨਗਰ ਕੌਂਸਲ ਭਵਾਨੀਗੜ੍ਹ ਕਰੇਗੀ। ਅਗਰ ਨਗਰ ਕੌਂਸਲ ਭਵਾਨੀਗੜ੍ਹ ਨਾਲ ਗੱਲ ਕਰਦੇ ਤਾਂ ਕਹਿੰਦੇ 65 ਲੱਖ ਰੁਪਈਆ ਮਨਜ਼ੂਰ ਹੋ ਚੁੱਕਿਆ ਹੈ ਤੇ ਜਲਦੀ ਹੀ ਇਸ ਦਾ ਟੈਂਡਰ ਪੈ ਜਾਵੇਗਾ। ਪਰ ਕਦੋਂ ਪਵੇਗਾ ਟੈਂਡਰ, ਕਦੋਂ ਤੱਕ ਹੋਵੇਗਾ ਇਹ ਨੁਕਸਾਨ? ਤਕਰੀਬਨ ਰੈਗੂਲਰ ਇੱਥੇ ਨੁਕਸਾਨ ਹਰ ਦੂਏ ਤੀਏ ਦਿਨ ਕਿਸੇ ਦੀ ਟਰੈਲੀ ਪਲਟ ਜਾਂਦੀ ਹੈ ਜਾਂ ਕਈ ਵਾਰ ਕਾਰਾਂ ਦੇ ਸ਼ੀਸ਼ੇ ਟੁੱਟ ਜਾਂਦੇ ਹਨ ਜਾਂ ਬੋਨਟ ਟੁੱਟ ਜਾਂਦੇ ਹਨ ਜਾਂ ਕਈ ਵਾਰ ਕਾਫੀ ਨੁਕਸਾਨ ਹੁੰਦਾ ਹੈ, ਕਿਉਂਕਿ ਇੱਥੇ ਖੜ੍ਹਾ ਸੀਵਰੇਜ ਦਾ ਪਾਣੀ, ਅਗਰ ਗੱਲ ਕਰੀਏ ਤਾਂ ਬਾਰਿਸ਼ ਹੋਈ ਨੂੰ ਤਕਰੀਬਨ ਇੱਕ ਮਹੀਨੇ ਦੇ ਉੱਪਰ ਦੇ ਹੋ ਚੁੱਕਿਆ ਹੈ, ਪਰ ਬਾਰਿਸ਼ ਦੇ ਵੀ ਇੰਨਾ ਬੁਰਾ ਹਾਲ ਨਹੀਂ ਹੁੰਦਾ ਜਿੰਨਾ ਕਿ ਤੁਸੀਂ ਤਸਵੀਰਾਂ ਵਿੱਚ ਖੜ੍ਹਾ ਦੇਖ ਸਕਦੇ ਹੋ ਵੀ ਪਾਣੀ ਨਾਲ ਕਿੰਨਾ ਨੁਕਸਾਨ ਹੋ ਰਿਹਾ। ਇਹ ਟਰੈਲੀ ਪਲਟ ਚੁੱਕੀ ਹੈ, ਕੌਣ ਹੋਵੇਗਾ ਇਸ ਦਾ ਜ਼ਿੰਮੇਵਾਰ? ਇਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਵੀ ਬੋਲਦੇ ਨਜ਼ਰ ਆਏ ਤੇ ਉਹਨਾਂ ਨੇ ਵੀ ਕਿਹਾ ਕਿ ਆਉਣ ਚੋਣਾਂ ਦਾ ਜੋ ਟਾਈਮ ਹੈ ਬਹੁਤ ਨਜ਼ਦੀਕ ਲੱਗ ਚੁੱਕਿਆ ਹੈ, ਫਿਰ ਤੁਸੀਂ ਇਹ ਘਰਾਂ ਦੇ ਵਿੱਚ ਵੋਟਾਂ ਮੰਗਣ ਆਉਣਾ। ਤਸਵੀਰਾਂ ਵੀ ਦੇਖ ਸਕਦੇ ਹੋ, ਇੱਕ ਗੱਡੀ ਵਿੱਚ ਪਾਣੀ ਦੇ ਵਿੱਚ ਦੀ ਲੰਘਦੀ ਹੈ ਕਿਵੇਂ। ਦੇਖੋ, ਪਾਣੀ ਖੜ੍ਹੇ ਦ੍ਰਿਸ਼ ਨਜ਼ਰ ਆ ਰਿਹਾ ਹੈ, ਕਿੰਨਾ ਟੋਭੇ ਦੀ ਤਰ੍ਹਾਂ ਬਣਿਆ ਪਾਣੀ ਦਾ ਸੀਵਰੇਜ। ਕੌਣ ਕਰੇਗਾ ਹੱਲ? ਕੀ ਆਮ ਲੋਕ ਹੱਲ ਕਰਨਗੇ ਜਾਂ ਸਰਕਾਰਾਂ? ਪ੍ਰਸ਼ਾਸਨ ਬੜੇ ਬੜੇ ਦਾਅਵੇ ਤਾਂ ਜ਼ਰੂਰ ਕਰਦਾ ਹੈ, ਪਰ ਇੱਥੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਨਜ਼ਰ ਆਉਂਦੀ ਹੈ। ਇਹ ਤਸਵੀਰਾਂ ਹਨ ਤੁਹਾਡੇ ਸਾਹਮਣੇ ਪਲਟੀ ਹੋਈ ਟਰੈਲੀ ਦੀਆਂ ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਉਗਰਾਹਾਂ ਯੂਨੀਅਨ ਦੇ ਆਗੂ। ਦੇਖ ਰਹੇ ਹੋ 24 Punjab News ਨਾਲ ਅੱਜ ਅਸੀਂ ਗੱਲਬਾਤ ਕਰਦੇ ਹਾਂ ਨਾਭੇ ਕੈਂਚੀਆਂ ਦੀਆਂ। ਕੁਝ ਦਿਨ ਅਸੀਂ ਪਹਿਲਾਂ ਵੀ ਇੱਥੇ ਦੀਆਂ ਵੀਡੀਓ ਪਾਈਆਂ ਸੀ, ਭੂਖ ਵਾਲੀ ਟਰੈਲੀ ਜੋ ਪਲਟ ਚੁੱਕੀ ਸੀ, ਪਰ ਅੱਜ ਫੇਰ ਇੱਕ ਟਰੈਲੀ ਪਲਟੀ ਹੈ ਜਿਹਦੇ ਨਾਲ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ, ਕਿਉਂਕਿ ਨਾਭਾ ਕੈਂਚੀਆਂ ਇੱਕ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਅਸੀਂ ਕਿਹਾ ਸੀ ਜੇ ਕਹਿੰਦੇ ਵਿਕਾਸ ਦੇਖਣਾ ਹੋਵੇ ਤਾਂ ਨਾਭਾ ਕੈਂਚੀਆਂ 'ਚ ਪਹੁੰਚੋ, ਕਿਉਂਕਿ ਇੱਥੇ ਦੇ ਜਿਹੜਾ ਨਾਭਾ ਕੈਂਚੀਆਂ ਦਾ ਵਿਕਾਸ ਹੈ, ਤਕਰੀਬਨ ਬਾਰਿਸ਼ ਪਈ ਨੂੰ ਵੀ ਅਗਰ ਗੱਲ ਕਰੀਏ ਇੱਕ ਮਹੀਨੇ ਤੋਂ ਡੇਢ ਮਹੀਨਾ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜਾ ਇੱਥੇ ਇੰਨਾ ਪਾਣੀ ਖੜ੍ਹਾ ਹੈ ਹੱਦ ਨਾਲੋਂ ਜ਼ਿਆਦਾ ਹੈ। ਲੋਕਾਂ ਦੀਆਂ ਰੋਜ਼ ਗੱਡੀਆਂ ਟੁੱਟ ਰਹੀਆਂ ਨੇ, ਰੋਜ਼ ਲੋਕਾਂ ਦੇ ਨੁਕਸਾਨ ਹੋ ਰਹੇ ਨੇ। ਕਦੋਂ ਸਰਕਾਰ ਇਹਦੇ ਬਾਰੇ ਜਾਗੂਗੀ? ਕਿਉਂਕਿ ਇੱਥੇ ਦੀ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਦੀ, ਸੀਐਮ ਸਿਟੀ ਸੰਗਰੂਰ ਹੈ, ਇੱਥੇ ਐਸਡੀਐਮ ਸਾਹਿਬ ਦਾ ਵੀ ਦਫ਼ਤਰ ਹੈ, ਕਚਹਿਰੀਆਂ ਬਿਲਕੁਲ ਨਜ਼ਦੀਕ ਨੇ, ਪਰ ਇਹਦੇ ਬਾਰੇ ਕੋਈ ਧਿਆਨ ਨਹੀਂ। ਸਾਡੇ ਕੈਮਰਾਮੈਨ ਨੂੰ ਜ਼ਰੂਰ ਕਹਾਂਗੇ ਵੀ ਦਿਖਾਉਣ ਕਿਵੇਂ ਔਰ ਛੱਪੜ ਜਿਹੜਾ ਬਣਿਆ ਹੈ ਬਿਨਾਂ ਬਾਰਿਸ਼ ਤੋਂ, ਕਿਵੇਂ ਇੱਕ ਟਰੈਲੀ ਪਲਟੀ ਹੈ, ਕਿੰਨਾ ਨੁਕਸਾਨ ਹੁੰਦਾ ਹੈ, ਕਿੰਨੀ ਲੇਬਰ ਪੈਂਦੀ ਹੈ, ਕਿਉਂਕਿ ਕੁਝ ਕਿਰਾਏ ਦੇ ਲਈ ਡਰਾਈਵਰ ਜਿਹੜੇ ਵਿਚਾਰੇ ਕੰਮ ਕਰਦੇ ਨੇ ਰੋਜ਼ ਰੋਟੀ ਕਮਾਉਣ ਦੇ ਲਈ, ਪਰ ਜਦੋਂ ਇਹ ਨੁਕਸਾਨ ਹੁੰਦੇ ਨੇ ਤਾਂ ਕੌਣ ਜ਼ਿੰਮੇਵਾਰ ਹੋਵੇਗਾ? ਇਹਨਾਂ ਗੱਲਾਂ ਨੂੰ ਲੈ ਕੇ ਸਾਡੇ ਰੋਜ਼ ਸਵਾਲ ਹੁੰਦੇ ਨੇ, ਕਿਉਂਕਿ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੀ ਅੱਜ ਉਗਰਾਹਾਂ ਯੂਨੀਅਨ ਦੇ ਆਗੂਆਂ ਨੇ ਵੀ ਸਵਾਲ ਉੱਠੇ ਨੇ ਵੀ ਇੱਥੇ ਕਦੋਂ ਵੋਟਾਂ ਲੈਣ ਫੇਰ ਨਹੀਂ ਆਉਣਾ, ਕਦੋਂ ਦੇਖਣਗੇ? ਕਿਉਂਕਿ ਜ਼ਰੂਰ ਸਰਕਾਰ ਵੱਲੋਂ ਵਾਅਦੇ ਜ਼ਰੂਰ ਕਰੇ ਜਾਂਦੇ ਨੇ, 21 ਦਿਨ ਦਾ ਟੈਂਡਰ ਕਿਹਾ ਜਾਂਦਾ, ਕਦੇ ਕੁਛ ਦਿਨ ਦਾ ਟੈਂਡਰ, ਕਦੇ ਕਹਿੰਦੇ ਨੇ ਟੈਂਡਰ ਪਾਉਣ ਵਾਲੀ ਪਾਰਟੀ ਨਹੀਂ ਪਹੁੰਚੀ ਜਾਂ ਕੁਝ ਬਹਾਨੇ ਲਾਏ ਜਾਂਦੇ ਨੇ। ਪਰ ਦੇਖਦੇ ਹਾਂ ਕੀ ਸਰਕਾਰ ਕਦੋਂ ਜਾਗੂਗੀ, ਕਦੋਂ ਇਹਦੇ ਵੱਲ ਧਿਆਨ ਦੇਵੇਗੀ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ ਹਾਂ ਜੀ।
ਕੀ ਗੱਲ ਹੋਈ ਹੈ ਜੀ ਅੱਜ?
ਅੱਜ ਅਸੀਂ ਇਸ ਟਾਈਮ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨਾਭਾ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ, ਜਿਹੜੀ ਪਿੱਛੇ ਸਾਡੇ ਇੱਕ ਟਰਾਲੀ ਪਲਟੀ ਪਈ ਹੈਗੀ, ਜਿਹੜੀ ਮਤਲਬ ਇੱਥੇ ਰੋਜ਼ ਇੱਥੇ ਵੱਡੇ ਵੱਡੇ ਨੁਕਸਾਨ ਹੁੰਦੇ ਨੇਗੇ। ਇੱਥੇ ਮੈਡਮ ਨਰਿੰਦਰ ਕੌਰ ਭਰਾਜ ਆਮ ਆਦਮੀ ਪਾਰਟੀ ਦੀ ਐਮਐਲਏ ਹੈਗੀ ਹਲਕਾ ਸੰਗਰੂਰ ਤੋਂ, ਉਹ ਇੱਥੇ ਆ ਕੇ ਜੀਰੀ ਲਾਉਂਦੀ ਹੁੰਦੀ ਸੀਗੀ ਪਹਿਲਾਂ, ਵੋਟਾਂ ਤੋਂ ਪਹਿਲਾਂ ਦੂਜੀਆਂ ਸਰਕਾਰਾਂ ਦੇ ਰਾਜ ਦੇ ਵਿੱਚ ਇੱਥੇ ਆ ਕੇ ਜੀਰੀ ਲਾਉਣੀ ਉਹਨੇ ਤੇ ਮਤਲਬ ਲੋਕਾਂ ਨੂੰ ਐਂ ਦੱਸਣਾ ਵੀ ਇੱਥੇ ਬੜਾ ਮਤਲਬ ਲੋਕ ਪਰੇਸ਼ਾਨ ਨੇਗੇ। ਪਰ ਮੈਡਮ ਐਮਐਲਏ ਬਣ ਗਈ, ਲਗਭਗ 4 ਸਾਲ ਹੋਣ ਵਾਲੇ ਐਮਐਲਏ ਬਣੀ ਨੂੰ, ਹਜੇ ਤੱਕ ਭਵਾਨੀਗੜ੍ਹ ਦੇ ਲੋਕਾਂ ਦਾ ਹਾਲਤ ਉਹੀ ਹੈ। ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਵੀ ਆਹ ਲੋਕਾਂ ਦੀ ਉਹ ਗੱਡੀ ਦੇਖੋ ਕਿਵੇਂ ਡਿੱਗਦੀ ਜਾਂਦੀ ਹੈਗੀ, ਦੇਖੋ ਕਿਸ ਤਰੀਕੇ ਨਾਲ ਗੱਡੀਆਂ ਟੁੱਟ ਰਹੀਆਂ ਨੇ ਇੱਥੇ, ਆਹ ਲੋਕਾਂ ਦੀਆਂ ਕਾਰਾਂ ਟੁੱਟ ਰਹੀਆਂ ਨੇ। ਇਸ ਕਰਕੇ ਮੈਡਮ ਐਮਐਲਏ ਸਾਹਿਬ, ਤੁਸੀਂ ਆਮ ਘਰਾਂ ਦੇ ਵਿੱਚੋਂ ਉੱਠੇ ਸੀਗੇ, ਤੁਹਾਡੇ ਤੇ ਲੋਕਾਂ ਨੂੰ ਰੱਬ ਜਿੰਨਾ ਭਰੋਸਾ ਸੀਗਾ, ਪਰ ਤੁਸੀਂ ਲੋਕਾਂ ਦੇ ਭਰੋਸੇ ਨੂੰ ਤੋੜਿਆ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੁਬਾਰਾ ਵੋਟਾਂ ਮੰਗਣ ਆਓਗੇ ਇਸ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ? ਤੁਸੀਂ ਝੂਠ ਬੋਲ ਕੇ ਲੋਕਾਂ ਤੋਂ ਵੋਟਾਂ ਲਈਆਂ। ਅੱਜ ਆਹ ਲੋਕਾਂ ਦਾ, ਭਵਾਨੀਗੜ੍ਹ ਦੇ ਲੋਕਾਂ ਦਾ ਹਾਲ ਇਹ ਦੇਖ ਲਓ ਕੀ ਹੈ। ਅੱਜ ਇੱਥੇ ਕੋਈ ਮੀਂਹ ਨਹੀਂ ਪਿਆ ਹੈਗਾ ਵੀ ਕੋਈ ਮਹਾਪਰਲੋ ਆ ਗਈ ਮੀਂਹ ਦੀ, ਇਹ ਸੀਵਰੇਜ ਦਾ ਪਾਣੀ ਹੈਗਾ। ਭਵਾਨੀਗੜ੍ਹ ਦੇ ਇਲਾਕੇ ਦੇ ਵਿੱਚ ਸੀਵਰੇਜ ਦੀ ਆਹ ਹਾਲਤ ਹੈਗੀ। ਇਸ ਕਰਕੇ ਇੱਥੇ ਦੀ ਅਸੀਂ ਜਿਹੜੀ ਐਸਡੀਐਮ ਮੈਡਮ ਹੈਗੀ, ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆਂਗੇ ਵੀ ਐਸਡੀਐਮ ਸਾਹਿਬ, ਆਹ ਤੁਹਾਡੇ ਨੱਕ ਦੇ ਥੱਲੇ ਦੇਖੋ ਕੀ ਕੁਛ ਹੋ ਰਿਹਾ ਹੈ। ਤੁਸੀਂ ਕਿਸਾਨਾਂ ਦੇ ਮਗਰ ਪਏ ਓ ਪਰਚੇ ਦਰਜ ਕਰਨ ਵਾਸਤੇ, ਪਰਾਲੀ ਦੇ ਪਰਚੇ ਦਰਜ ਕਰਨ ਗਏ ਹੋਗੇ। ਆਹ ਇਹਦਾ ਕੌਣ ਜ਼ਿੰਮੇਵਾਰ ਹੈ? ਕਰਿਆ ਕਿਸੇ ਰੋਡਾਂ ਤੇ ਪਰਚਾ ਦਰਜ? ਕਿਸੇ PWD ਦੇ ਮਹਿਕਮੇ ਦੇ ਉੱਤੇ ਕਰਦੇ ਹੋ ਕਿਸੇ ਦੇ ਪਰਚਾ ਦਰਜ? ਹੈ ਤੁਹਾਡੀਆਂ ਲੱਤਾਂ ਦੇ ਵਿੱਚ ਤਾਕਤ? ਹੈ ਤੁਹਾਡੇ ਵਿੱਚ ਬੋਲਣ ਦੀ ਤਾਕਤ? ਆਹ ਦੇਖੋ, ਆਹ ਕਿਵੇਂ ਲੋਕਾਂ ਦੇ ਸੰਦ ਟੁੱਟ ਰਹੇ ਨੇ। ਇਸ ਕਰਕੇ ਅਸੀਂ ਭਵਾਨੀਗੜ੍ਹ ਸ਼ਹਿਰ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਆਓ ਘਰਾਂ ਦੇ ਵਿੱਚੋਂ ਬਾਹਰ ਨਿਕਲੀਏ। ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹਦਾ ਕੋਈ ਹੱਲ ਕੀਤਾ ਐਸਡੀਐਮ ਮੈਡਮ ਭਵਾਨੀਗੜ੍ਹ ਨੇ ਤੇ ਮੈਡਮ ਨਰਿੰਦਰ ਕੌਰ ਭਰਾਜ ਨੇ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੱਡਾ ਪ੍ਰੋਗਰਾਮ ਕਰਾਂਗੇ। ਇਸ ਕਰਕੇ ਅਸੀਂ ਹੁਣ ਅਚਨਚੇਤ ਲੰਘ ਰਹੇ ਸੀ ਸ਼ਹਿਰ ਦੇ ਵਿੱਚ ਦੀ, ਤਾਂ ਇੱਥੇ ਕਿਹੋ ਜਿਹਾ ਹਾਲਤ ਹੈਗੀ। ਆਹ ਪੁਲ ਦੇ ਪਰਲੇ ਪਾਸੇ ਵਗ ਜਾਓ, ਉੱਥੇ ਵੀ ਗੋਡੇ ਗੋਡੇ ਖੱਡੇ ਨੇਗੇ। ਇਸ ਕਰਕੇ ਪੂਰਾ ਭਵਾਨੀਗੜ੍ਹ ਸ਼ਹਿਰ ਕਿਸ ਤਰੀਕੇ ਨਾਲ ਮਤਲਬ ਖੱਡਿਆਂ ਦੇ ਵਿੱਚ ਤਬਦੀਲ ਹੋ ਚੁੱਕਿਆ ਹੈਗਾ। ਇਹ ਹਾਲਤ ਇੱਥੇ ਦੀ ਮੈਡਮ ਨਰਿੰਦਰ ਕੌਰ ਭਰਾਜ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਝਾਤ ਮਾਰਨੀ ਚਾਹੀਦੀ ਹੈਗੀ। ਤੁਸੀਂ ਬਹੁਤ ਵੱਡੇ ਲੋਕਾਂ ਨਾਲ ਝੂਠ ਬੋਲੇ। ਇਸ ਕਰਕੇ ਅਸੀਂ ਇੱਥੇ ਖੜ੍ਹ ਕੇ ਅੱਜ ਆਹ ਇਹ ਨਜ਼ਾਰਾ ਦਿਖਾ ਰਹੇ ਹਾਂ ਲੋਕਾਂ ਨੂੰ, ਜਿਹੜੇ ਲੋਕਾਂ ਨੂੰ ਐਂ ਲੱਗਿਆ ਵੀ ਬਦਲਾਅ ਕਰ ਦਿਓ, ਨਵੀਂ ਸਰਕਾਰ ਲਿਆਓ। ਆਹ ਦੇਖ ਲਓ ਨਵਿਆਂ ਦੇ ਚੰਦ ਚਾੜ੍ਹੇ ਹੋਏ ਸੱਜਣੋ। ਇਸ ਕਰਕੇ ਹੁਣ ਇਸ ਤੋਂ ਬਾਅਦ ਇਹਨਾਂ ਨੂੰ ਬਦਲ ਕੇ ਕਿਸੇ ਨੂੰ ਹੋਰ ਲਿਆਇਓ, ਫਿਰ ਵੀ ਇਹੀ ਹਾਲਤ ਰਹਿਣੀ ਹੈ, ਤੁਹਾਡੀ ਹਾਲਤ ਨਹੀਂ ਸੁਧਰ ਸਕਦੀ। ਇਸ ਕਰਕੇ ਸੰਘਰਸ਼ ਦਾ ਰਾਹ ਅਖਤਿਆਰ ਕਰੋ। ਸੰਘਰਸ਼ ਦਾ ਰਾਹ ਹੀ ਇਸ ਜਿਹੜੀ ਤੁਹਾਡੀਆਂ ਸਮੱਸਿਆ ਨੇ ਉਹਨਾਂ ਨੂੰ ਹੱਲ ਕਰਦਾ ਹੈਗਾ। ਇਸ ਕਰਕੇ ਆਓ ਇਕੱਠੇ ਹੋ ਕੇ ਲੜਨ ਦਾ ਯਤਨ ਕਰੀਏ।
5 ਮਹੀਨਿਆਂ ਤੋਂ ਕਿਹਾ ਜਾ ਰਿਹਾ ਵੀ 65 ਲੱਖ ਦਾ ਟੈਂਡਰ ਪੈ ਚੁੱਕਿਆ ਹੈ, ਕੰਪਨੀਆਂ ਆ ਚੁੱਕੀਆਂ ਨੇ, ਪਹਿਲਾਂ ਈਓ ਦਾ ਰੌਲਾ ਰਿਹਾ, ਈਓ ਵੀ ਬਦਲ ਕੇ ਆ ਚੁੱਕਿਆ ਹੈ, ਫਿਰ ਵੀ ਹਾਲਾਤ ਉਹੀ ਬਣੇ ਨੇ, ਕਿਵੇਂ ਦੇ?
ਦੇਖੋ, ਅਸੀਂ ਪਹਿਲਾਂ ਵੀ ਮੈਂ ਬੋਲਿਆਗਾ, ਇਹ ਝੂਠ ਦਾ ਪਲੰਦਾ ਹੈ, ਇਹ ਝੂਠ ਬੋਲਦੇ ਨੇਗੇ। ਇਸ ਕਰਕੇ ਇਹ ਲੋਕਾਂ ਦੀ ਹਾਲਤ ਨਹੀਂ ਸੁਧਰਨੀ। ਇਹ ਕਹਿੰਦੇ ਨੇ ਕਿ ਵੀ ਟੈਂਡਰ ਪਾਤਾ ਜੀ, ਉਹ ਟੈਂਡਰ ਕਦੋਂ ਨਿਕਲੂਗਾ? ਉਹ ਟੈਂਡਰ ਨੂੰ 4 ਸਾਲ ਹੋ ਗਏ, ਹਜੇ ਤੱਕ ਟੈਂਡਰ ਨਹੀਂ ਨਿਕਲਿਆ। ਇਹ 4 ਸਾਲਾਂ ਦੀ ਇਹੀ ਹਾਲਤ ਹੈ। ਇਹ ਮੈਡਮ ਜਦੋਂ ਐਮਐਲਏ ਸਾਹਿਬ, ਜਦੋਂ ਇਹ ਹਜੇ ਵੋਟਾਂ ਦੇ ਵਿੱਚ ਜਿੱਤੀ ਨਹੀਂ ਸੀਗੀ, ਉਦੋਂ ਇੱਥੇ ਜੀਰੀ ਲਾਉਂਦੀ ਹੁੰਦੀ ਸੀ ਇਹੀ ਮੈਡਮ ਨਰਿੰਦਰ ਕੌਰ ਭਰਾਜ, ਤੇ ਅੱਜ ਵੀ ਉਹੀ ਹਾਲਤ ਹੈ ਕਿ ਅਸੀਂ ਮੈਡਮ ਨੂੰ ਕਹਾਂਗੇ ਵੀ ਚੱਲ ਤੂੰ ਜੇ ਤੇਰੀ ਐਮਐਲਏ ਸ਼ਿਪ ਦੇ ਵਿੱਚ ਨਹੀਂ ਪੁੱਗਦੀ ਹੈਗੀ, ਤੂੰ ਆ ਜਾ ਦੁਬਾਰਾ ਤਾਂ ਜੀਰੀ ਲਾ ਜਾ ਇੱਕ ਵਾਰੀ। ਜਿਹੜੀ ਜੀਰੀ ਲਾਈ ਸੀਗੀ, ਹੁਣ ਵੀ ਜੀਰੀ ਲਾ ਕੇ ਜਾ। ਜੇ ਤੇਰੀ ਨਹੀਂ ਪੁੱਗਦੀ ਤਾਂ ਇੱਥੇ ਲੋਕਾਂ ਦੇ ਵਿੱਚ ਆ ਕੇ ਖੜ੍ਹ ਕੇ ਗੱਲ ਦਾ ਜਵਾਬ ਦੇ ਕੇ ਜਾ।
ਮੇਰਾ ਨਾਮ ਹਰਜੀਤ ਸਿੰਘ ਮਾਹੀ ਹੈ ਜੀ। ਨਾਭਾ ਕੈਂਚੀ 'ਚ ਮੇਰੀ ਦੁਕਾਨ ਹੈ। ਦੁਕਾਨ ਦਾ ਕਿਰਾਇਆ ਅਸੀਂ 3-4 ਸਾਲਾਂ ਤੋਂ ਐਵੇਂ ਫ੍ਰੀ ਵਾਂਗੂ ਦੇ ਰਹੇ ਹਾਂ ਬਾਈ ਜੀ। ਉਰੇ ਕੋਈ ਗਾਹਕ ਨਹੀਂ ਖੜਦਾ, ਬੁਰਾ ਹਾਲ ਹੈ, ਬਦਬੂ ਹੈ ਮਾਰਦੀ ਹੈ। ਇੱਥੇ ਹਰੇਕ ਤਰ੍ਹਾਂ ਦੀ ਬਿਮਾਰੀ ਪੈਦਾ ਹੋ ਰਹੀ ਹੈ। ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ, ਕੋਈ ਕਿਸੇ ਅਫਸਰ ਦਾ ਧਿਆਨ ਨਹੀਂ। ਇਹਦਾ ਪ੍ਰਧਾਨ ਜੀ ਨੇ ਸਾਡੇ ਇੱਕ ਫੋਨ 'ਤੇ ਹੀ ਸਾਡੇ ਕੋਲੇ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ, ਜੋਗਿੰਦਰ ਸਿੰਘ ਉਗਰਾਹਾਂ ਦਾ ਸਵਾਗਤ ਕਰਦੇ ਹਾਂ, ਜਗਤਾਰ ਸਿੰਘ ਪ੍ਰਧਾਨ ਜੀ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਸੁਣੀ। ਅਸੀਂ ਪ੍ਰਸ਼ਾਸਨ ਤੋਂ ਤੇ ਪ੍ਰਧਾਨ ਜੀ ਤੋਂ, ਇਹਨਾਂ ਤੋਂ ਮੰਗ ਕਰ ਰਹੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੇ ਸਮੇਂ 'ਚ ਸਾਰੇ ਦੁਕਾਨਦਾਰ ਉਰੇ ਧਰਨਾ ਦੇਣਗੇ, ਕਿਉਂਕਿ ਉਹ ਇਹਦਾ ਜਲਦੀ ਜਲਦੀ ਹੱਲ ਕਰਕੇ ਇਹਨੂੰ ਨਿਬੇੜਾ ਕੀਤਾ ਜਾਵੇ ਜੀ।
ਤੁਸੀਂ ਆਈ ਵਾਰ ਵਾਰਨਿੰਗ ਦੇ ਦਿੰਦੇ ਹੋ, ਦੁਕਾਨਦਾਰ ਦੇਖਦੇ ਅਸੀਂ 3 ਸਾਲਾਂ ਤੋਂ ਬਾਅਦ ਉਹਦੇ ਤੁਸੀਂ ਨੈਸ਼ਨਲ ਹਾਈਵੇ ਵੀ ਘੇਰਿਆ, ਤੁਸੀਂ ਵਾਰਨਿੰਗ ਦੇ ਦਿੰਦੇ ਹੋ, ਪਰ ਅਸੀਂ ਦੇਖਦੇ ਹਾਂ ਵੀ ਕੁਛ ਨਾ ਕੁਛ ਕਹਿ ਕੇ ਤੁਹਾਨੂੰ ਟਿਕਾਇਆ ਜਾਂਦਾ ਹੈ। ਫਿਰ ਕਿਵੇਂ ਦੇਖਦੇ ਹੋ ਅਗਰ ਜੇ ਨਹੀਂ ਟੇਕ ਹੁਣ ਬਣਦਾ ਹੱਲ?
ਪ੍ਰਧਾਨ ਜੀ, ਸਾਨੂੰ ਇਹ ਕਿਹਾ ਜਾਂਦਾ ਹੈ ਵੀ ਆਹ 21 ਦਿਨਾਂ ਦਾ ਟੈਂਡਰ ਹੈ, 21 ਦਿਨਾਂ ਤੋਂ ਬਾਅਦ ਕਹਿੰਦੇ ਨੇ 42 ਦਿਨਾਂ ਦਾ ਟੈਂਡਰ ਹੈ। ਉਹ ਕਹਿੰਦੇ ਨੇ ਟੈਂਡਰ ਹਲੇ ਨਿਕਲਿਆ ਨਹੀਂ ਕਿਸੇ ਨੂੰ, ਫਿਰ ਦੁਬਾਰਾ ਟੈਂਡਰ ਲਾਉਂਦੇ ਨੇ। ਜੇ ਟੈਂਡਰ ਲੱਗਦਾ ਤਾਂ ਈਓ ਦੀ ਬਦਲੀ ਹੋ ਜਾਂਦੀ ਹੈ। ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਇਹ ਕੰਮ ਅੰਡਰ ਕਿਹਦੇ ਆ। ਅੰਡਰ ਜੇ ਇਹ ਕੰਮ ਹੋਊਗਾ ਨੈਸ਼ਨਲ ਹਾਈਵੇ ਦੇ ਅੰਡਰ ਆ ਤਾਂ ਉਹਨਾਂ ਕੋਲੇ ਜਾਈਏ, ਜਿਹਦੇ ਅੰਡਰ ਆ ਅਸੀਂ ਉੱਥੇ ਜਾ ਕੇ ਵੀ ਇਹਦੀ ਪੁਕਾਰ ਲਾਈਏ ਵੀ ਇਹਦਾ ਜਲਦੀ ਤੋਂ ਜਲਦੀ ਕੰਮ ਕੀਤਾ ਜਾਵੇ। 66 ਪਿੰਡਾਂ ਦੇ ਵਿੱਚ ਇੱਕੇ ਇਹੀ ਆ ਜਿਹੜਾ ਨਾਭਾ ਕੈਂਚੀ ਆ, ਪੂਰੇ ਵਰਲਡ 'ਚ ਜਿਹੜਾ ਮੰਨਿਆ ਹੋਇਆ, ਜਿਹਦਾ ਕੰਮ ਨਹੀਂ ਹੋ ਰਿਹਾ। ਇਹ ਪ੍ਰਧਾਨ ਜੀ ਤੋਂ ਸਾਨੂੰ ਪੂਰਾ ਵਿਸ਼ਵਾਸ ਹੈ, ਇਹ ਸਾਡਾ ਜਲਦੀ ਤੋਂ ਜਲਦੀ ਕੰਮ ਕਰਾ ਕੇ, ਇਹਨੂੰ ਸਾਨੂੰ ਭਰੋਸਾ ਇਹਨਾਂ ਤੇ ਵੀ ਜਲਦੀ ਤੋਂ ਜਲਦੀ ਕੰਮ ਕਰਾ ਕੇ ਇਹਦਾ ਨਿਬੇੜਾ ਕਰਨਗੇ ਜੀ। ਧੰਨਵਾਦ।
ਦੇਖੋ, ਅਸੀਂ ਡੀਸੀ ਸਾਹਿਬ ਸੰਗਰੂਰ ਨੂੰ ਬੇਨਤੀ ਕਰਦੇ। ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਨਾਭਾ ਕੈਂਚੀਆਂ ਦੇ ਵਿੱਚ ਅਗਰ ਗੱਲ ਕਰੀਏ, 4 ਸਾਲ ਸਰਕਾਰ ਬਣੀ ਨੂੰ ਵੀ ਹੋ ਚੁੱਕੇ ਨੇ, ਪਰ ਟਰਾਲੀਆਂ ਰੋਜ਼ ਪਲਟ ਰਹੀਆਂ, ਨੁਕਸਾਨ ਹੋ ਰਿਹਾ ਲੋਕਾਂ ਦਾ, ਕੀ ਕਹਿਣਾ?
ਦੇਖੋ, ਗੱਲ ਇਹ ਆ ਵੀ ਆ ਨਾਭਾ ਕੈਂਚੀਆਂ ਉਹੀ ਕੈਂਚੀਆਂ ਨੇ ਜਿੱਥੇ ਐਮਐਲਏ ਨਰਿੰਦਰ ਕੌਰ ਭਰਾਜ ਸਕੂਟਰੀ ਤੇ ਆਉਂਦੀ ਰਹੀ ਆ, ਸਕੂਟਰੀ ਤੇ ਆ ਕੇ ਲੋਕਾਂ ਦੀਆਂ ਮਿੰਨਤਾਂ ਕਰਦੀ ਰਹੀ ਆ, ਇੱਥੇ ਝੋਨਾ ਲਾਉਂਦੀ ਰਹੀ ਆ, ਕਹਿੰਦੀ ਰਹੀ ਆ ਵੀ ਸਾਡੀ ਸਰਕਾਰ ਬਣਾਓ, ਇਹਨੂੰ ਸਾਰੇ ਨੂੰ ਅਸੀਂ ਸੈੱਟ ਕਰ ਦਿਆਂਗੇ। ਇਸ ਕਰਕੇ ਆਹ ਭਵਾਨੀਗੜ੍ਹ ਕੈਂਚੀਆਂ ਦੇ ਲੋਕ ਨੇ ਅੱਕੇ ਪਏ ਨੇ, ਜਾਣੀ ਰੋਜ਼ ਇੱਥੇ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਆਹ ਟਰਾਲੀ ਪਲਟ ਗਈ ਅੱਜ। ਜਾਣੀ ਇਸ ਕਰਕੇ ਇਹ ਆ ਵੀ ਐਮਐਲਏ ਸਾਹਿਬ ਕਹਿਣਾ ਚਾਹੁੰਦੇ ਆ, ਆਹ ਭਵਾਨੀਗੜ੍ਹ ਕੈਂਚੀਆਂ ਨੇ, ਭਵਾਨੀਗੜ੍ਹ ਦੇ ਲੋਕ ਨੇ, ਇਹਨਾਂ ਵੱਲ ਧਿਆਨ ਦੇ। ਤੇਰੀ ਸਰਕਾਰ ਆ, ਤੇਰੀ ਸੱਤਾ ਚੱਲਦੀ ਆ ਹੁਣ। ਅੱਜ ਕੱਲ੍ਹ ਤੂੰ ਕਹਿ ਸਕਦੇ ਆ, ਜੋ ਤੂੰ ਕਹੇਂਗੀ ਉਹ ਹੋਊਗਾ। ਇਸ ਕਰਕੇ ਇਹਦੇ ਵੱਲ ਧਿਆਨ ਕਰੋ। ਐਮਐਲਏ ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰੇ ਵੋਟਾਂ ਲੈਣੀਆਂ ਨੇ, ਆ ਗਏ ਤੁਸੀਂ ਉਸ ਗੱਲ ਤੇ, ਵੋਟਾਂ ਲੈਣ ਵਾਲੀ ਗੱਲ ਤੇ। ਇਸ ਕਰਕੇ ਇਹ ਆ, ਆਉਣ ਵਾਲੇ ਦਿਨਾਂ 'ਚ ਭਵਾਨੀਗੜ੍ਹ ਕੈਂਚੀਆਂ ਤੇਰੇ ਗਲੇ ਦੀ ਹੱਡੀ ਬਣਨਗੀਆਂ ਆਉਣ ਵਾਲੇ ਦਿਨਾਂ। ਜਾਣੀ ਅਸੀਂ ਜਦੋਂ ਅੱਜ ਦੇਖਿਆ, ਕੱਲ੍ਹ ਪਰਸੋਂ ਮੈਨੂੰ ਕਿਹਾ, ਕਹਿੰਦਾ ਪ੍ਰਧਾਨ ਜੀ ਮੇਰੀ ਲੱਤ ਟੁੱਟ ਗਈ। ਜਾਣੀ ਰੋਜ਼ ਲੱਤਾਂ ਬਾਹਾਂ ਟੁੱਟਦੀਆਂ ਨੇ ਇੱਥੇ ਜਿੱਥੇ ਤੁਸੀਂ ਝੋਨਾ ਲਾਉਂਦੇ ਤੇ ਐਮਐਲਏ ਸਾਹਿਬ। ਇਸ ਕਰਕੇ ਇਹਦੇ ਵੱਲ ਵਿਸ਼ੇਸ਼ ਧਿਆਨ ਦਿਓ। ਜਿੱਥੇ ਪੁਲ ਟੁੱਟ ਰਹੇ ਨੇ ਤੁਹਾਡੇ ਬਣਾਏ ਹੋਏ, ਇੱਥੇ ਆਹ ਜਿਹੜੀ ਭਵਾਨੀਗੜ੍ਹ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ ਅਸੀਂ, ਇਹਦੇ ਵੱਲ ਧਿਆਨ ਕਰੋ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਾਰੇ ਲੋਕ ਰੋਜ਼ ਫੋਨ ਕਰਦੇ ਨੇ ਸਾਨੂੰ ਵੀ ਪ੍ਰਧਾਨ ਜੀ, ਸਾਡੇ ਰੋਜ਼ ਇੱਥੇ ਐਕਸੀਡੈਂਟ ਹੋ ਰਹੇ ਨੇ, ਇੱਥੇ ਮਾਰਕੀਟ ਆ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਲੋਕ ਇੱਥੋਂ ਦੀ ਲੰਘਦੇ ਨੇ, ਪੁਲ ਤੋਂ ਹੀ ਲੰਘ ਜਾਂਦੇ ਨੇ। ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੁੰਦੀ ਆ, ਉਹ ਪੁਲ ਤੋਂ ਹੀ ਲੰਘ ਜਾਂਦੇ ਨੇ ਵੀ ਇੱਥੇ ਤਾਂ ਲੱਤ ਨਾ ਟੁੱਟ ਜੇ, ਬਾਂਹ ਨਾ ਟੁੱਟ ਜੇ। ਇਸ ਕਰਕੇ ਐਮਐਲਏ ਸਾਹਿਬ ਤੁਹਾਨੂੰ ਕਹਿਣਾ ਚਾਹੁੰਦੇ ਆ, ਇੱਧਰ ਧਿਆਨ ਕਰੋ, ਨਹੀਂ ਆਉਣ ਵਾਲੇ ਦਿਨਾਂ 'ਚ ਤੇਰੇ ਗਲੇ ਦੀ ਹੱਡੀ ਬਣਨਗੇ ਲੋਕ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਉਣ ਵਾਲੇ ਦਿਨਾਂ 'ਚ ਜੇ ਇਹਦਾ ਪ੍ਰਬੰਧ ਨਾ ਕੀਤਾ, ਅਸੀਂ ਵਿਸ਼ੇਸ਼ ਵਿਚਾਰਾਂਗੇ ਇਸ ਗੱਲ ਦੇ ਉੱਤੇ। ਆਉਣ ਵਾਲੇ ਦਿਨਾਂ ਵਿਸ਼ੇਸ਼ ਪ੍ਰੋਗਰਾਮ ਆ ਜਿਹੜਾ ਇਹਨਾਂ ਭਰਾਵਾਂ ਜਿੰਨੀ ਇਹਨਾਂ 'ਚ, ਕਿਉਂਕਿ ਹੁਣ ਜਿੰਨੇ ਆਏ ਨੇ ਮਾਰਕੀਟ ਵਾਲੇ ਨੇ, ਇੱਥੇ ਆਏ ਨੇ, ਜਾਣੀ ਇਸ ਕਰਕੇ ਸਾਰੇ ਕੁੱਲ ਦੁਕਾਨਦਾਰ ਔਖੇ ਨੇ। ਆਉਣ ਵਾਲੇ ਦਿਨਾਂ 'ਚ ਇਕੱਠੇ ਹੋਣਗੇ, ਅਸੀਂ ਇਹਨਾਂ ਦੀ ਸਪੋਰਟ ਤੇ ਆਵਾਂਗੇ ਤੇ ਆਉਣ ਵਾਲੇ ਦਿਨਾਂ 'ਚ ਤੈਨੂੰ ਪੁੱਛਾਂਗੇ, ਸਵਾਲ ਪੁੱਛਾਂਗੇ। ਵੋਟਾਂ ਤਾਂ ਦੁਬਾਰੇ ਫੇਰ ਲੈਣੀਆਂ ਨੇ, ਸਰਕਾਰ ਫੇਰ ਤੁਸੀਂ ਕਹਿ ਰਹੇ ਹੋ ਵੀ ਆਮ ਆਦਮੀ ਸਰਕਾਰ ਆਊਗੀ, ਇਹ ਤਾਂ ਲੋਕ ਦੱਸਣਗੇ ਵੀ ਆਊਗੀ ਕਿ ਨਹੀਂ ਆਊਗੀ। ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿਓ, ਨਹੀਂ ਆਉਣ ਵਾਲੇ ਦਿਨਾਂ 'ਚ ਅਸੀਂ ਇਹਦੇ ਬਾਰੇ ਵਿਚਾਰਾਂਗੇ। ਸਾਹਿਬ ਸੰਗਰੂਰ ਨੂੰ ਬੇਨਤੀ ਕਰਦੇ ਆ ਕਿ ਇਸ ਥਾਂ ਦੇ ਉੱਤੇ ਰੋਜ਼ ਐਕਸੀਡੈਂਟ ਹੁੰਦੇ ਨੇ। ਉਰੇ ਜਾਣੀ 10-10 ਫੁੱਟ ਦੇ ਉੱਤੇ ਟੋਏ ਨੇ। ਮੋਟਰਸਾਈਕਲ ਤੇ ਬੰਦੇ ਨੂੰ ਪਤਾ ਨਹੀਂ ਹੁੰਦਾ, ਤੇਜ਼ ਆਉਂਦਾ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਆਹ ਟਰਾਲੀ ਪਲਟ ਗਈ। ਡੀਸੀ ਸਾਹਿਬ ਵਿਸ਼ੇਸ਼ ਧਿਆਨ ਦਿਓ ਇੱਧਰ, ਐਸਡੀਐਮ ਸਾਹਿਬ ਨੂੰ ਕਹਿਣਾ ਚਾਹੁੰਦੇ ਆ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਣੀ ਇਹ ਲੋਕ ਨੇ ਜਿਹੜੇ ਬਹੁਤ ਔਖੇ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਲੋਕ ਸੰਘਰਸ਼ ਕਰਨਗੇ ਪੂਰੀ ਤਰ੍ਹਾਂ, ਜਿਹੜਾ ਇਹਨਾਂ ਦੀ ਪਿੱਠ ਤੇ ਆਵਾਂਗੇ। ਇਸ ਕਰਕੇ ਇੱਥੋਂ ਦੀ ਐਮਐਲਏ ਨਰਿੰਦਰ ਕੌਰ ਭਰਾਜ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਇਹਨੂੰ ਪਹਿਲ ਦੇ ਆਧਾਰ ਤੇ, ਜਿੱਥੇ ਤੁਸੀਂ ਝੋਨਾ ਲਾਇਆ, ਜੀਰੀ ਲਾਈ, ਇਹਨੂੰ ਪਹਿਲ ਦੇ ਆਧਾਰ ਤੇ ਇਹਦਾ ਹੱਲ ਕਰੋ।